ਤੇ ਅੱਜ ਇਹ ਖੁਸ਼ੀਆਂ ਵਾਲਾ ਭਾਗਾਂ ਭਰਿਆ ਦਿਨ ਆ ਤੇ ਮੈਂ ਪਰਿਵਾਰ ਸਮੇਤ ਅੱਜ ਵੋਟ ਪਾਉਣ ਆਇਆ, ਜਿੱਥੇ ਮੇਰੇ ਪਰਿਵਾਰ ਦੀ ਮੇਰੀ ਵੋਟ ਆ। ਤੇ ਪ੍ਰਮਾਤਮਾ ਕਿਰਪਾ ਕਰੇ ਵੱਡੀ ਲੀਡ ਨਾਲ ਜਿੱਤਾਂਗੇ। ਖੁਸ਼ੀਆਂ ਵਾਲਾ ਦਿਨ ਅੱਜ ਵੀ ਆ ਤੇ ਖੁਸ਼ੀਆਂ ਵਾਲਾ ਦਿਨ ਚਾਰ ਤਰੀਕ ਨੂੰ ਵੀ ਹੋਊਗਾ। ਵੀ ਆਪਦੀ ਵੋਟ ਇੱਕੋ ਇੱਕ ਤੁਹਾਡਾ ਮੌਲਿਕ ਅਧਿਕਾਰ ਆ ਵੋਟ ਪਾਉਣਾ। ਬੇਬੇ ਜਿੱਥੇ ਮਰਜ਼ੀ ਪਾਵੇ, ਬਾਪੂ ਜਿੱਥੇ ਮਰਜ਼ੀ ਪਾਵੇ, ਮੁੰਡਾ ਕੁੜੀ ਜਿੱਥੇ ਮਰਜ਼ੀ ਪਾਵੇ, ਜਿਹੜਾ ਉਮੀਦਵਾਰ ਜਿਹਨੂੰ ਚੰਗਾ ਲੱਗਦਾ ਉਹਨੂੰ ਵੋਟ ਕਰੇ।
The summer news ਵੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ ਸੰਧੂ। ਉਹ ਸਮਾਂ ਆ ਚੁੱਕਾ ਹੈ ਜਿਸ ਦਾ ਲੋਕਾਂ ਨੂੰ ਬੇਸਬਰੀ ਸੀ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਆਪਣਾ ਵੋਟ ਪਾਉਣ ਦੇ ਲਈ ਪਰਿਵਾਰ ਸਮੇਤ ਇਸ ਜਗ੍ਹਾ ਤੇ ਪਹੁੰਚ ਚੁੱਕੇ ਨੇ। ਤਸਵੀਰਾਂ ਪੱਟੀ ਦੀਆਂ ਨੇ, ਮੈਂ ਕੈਮਰਾਮੈਨ ਨੂੰ ਚਾਹਾਂਗਾ ਤਸਵੀਰਾਂ ਵਿਖਾਈਆਂ ਜਾਣਗੀਆਂ। ਪੱਟੀ ਸ਼ਹਿਰ ਦੀਆਂ ਤਸਵੀਰਾਂ ਨੇ ਜਿੱਥੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਆਪਣੇ ਪਰਿਵਾਰ ਸਮੇਤ ਜਿਹੜੀਆਂ VOTING ਕਰਨ ਦੇ ਲਈ ਪਹੁੰਚ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਤੁਸੀਂ ਲਾਲਜੀਤ ਸਿੰਘ ਭੁੱਲਰ ਪਰਿਵਾਰ ਸਮੇਤ ਜਿਹੜੀ ਹੈ VOTING ਪਾਉਣ ਦੇ ਲਈ ਪਹੁੰਚ ਚੁੱਕੇ ਨੇ ਤੇ ਲੋਕ ਜਿਹੜੇ ਨੇ ਆਪਣਾ ਵੱਡੀ ਪੱਧਰ ਤੇ ਮਤਦਾਨ ਕਰ ਰਹੇ ਨੇ। ਦੇਖਣਾ ਹੋਵੇਗਾ ਕਿ ਲੋਕ ਇਸ ਵਾਰ ਜਿਹੜਾ ਨੇ ਆਪਣਾ ਕਿਸ ਨੂੰ ਉਮੀਦਵਾਰ ਚੁਣਦੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਭੁੱਲਰ ਸਾਹਿਬ ਦੇ ਨਾਲ ਕਿ ਭੁੱਲਰ ਸਾਹਿਬ, ਅੱਜ ਤੁਸੀਂ ਪਰਿਵਾਰ ਸਮੇਤ VOTING ਕਰਨ ਦੇ ਲਈ ਪਹੁੰਚੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਵੇਖੋ, ਬੜਾ ਖੁਸ਼ੀ ਵਾਲਾ ਦਿਨ ਹੈ ਅੱਜ, ਜਿਹੜਾ ਭਾਰਤ ਦਾ ਜਿਨ੍ਹਾਂ ਲੋਕਾਂ ਨੇ ਕਾਨੂੰਨ ਬਣਾਉਣੇ ਆ, ਇਤਿਹਾਸ ਲਿਖਣਾ ਆ, ਅੱਜ ਉਹਨਾਂ ਲੋਕਾਂ ਦੀ ਚੋਣ ਹੋਣੀ ਆ। ਤੇ ਭਾਰਤ ਦੇ ਪਹਿਲੇ ਪੰਜ ਸੌ ਤਰਤਾਲੀ ਬੰਦੇ ਅੱਜ ਸਾਡੇ ਤੇਰਾਂ ਜਿਹੜੇ ਇੱਥੋਂ ਪੰਜਾਬ ਦੇ ਆ, ਉਹਨਾਂ ਨੂੰ VOTING ਹੋਣੀ ਆ। ਤੇ ਚਾਰ ਤਰੀਕ ਨੂੰ ਭਾਰਤ ਦਾ ਜਿਹੜਾ ਕਾਨੂੰਨ ਬਣਾਉਣ ਵਾਲੀ ਵੱਡੀ, ਸਭ ਤੋਂ ਵੱਡੀ ਸਾਡੀ ਅਦਾਲਤ ਆ, ਉਹਦੇ 'ਚ ਲੋਕਾਂ ਦੀ ਚੋਣ ਹੋਣੀ ਚਾਰ ਤਰੀਕ ਨੂੰ। ਤੇ ਅੱਜ ਇਹ ਖੁਸ਼ੀਆਂ ਵਾਲਾ ਭਾਗਾਂ ਭਰਿਆ ਦਿਨ ਆ ਤੇ ਮੈਂ ਪਰਿਵਾਰ ਸਮੇਤ ਅੱਜ ਵੋਟ ਪਾਉਣ ਆਇਆ, ਜਿੱਥੇ ਮੇਰੇ ਪਰਿਵਾਰ ਦੀ ਮੇਰੀ ਵੋਟ ਆ। ਤੇ ਪ੍ਰਮਾਤਮਾ ਕਿਰਪਾ ਕਰੇ ਵੱਡੀ ਲੀਡ ਨਾਲ ਜਿੱਤਾਂਗੇ। ਖੁਸ਼ੀਆਂ ਵਾਲਾ ਦਿਨ ਅੱਜ ਵੀ ਆ ਤੇ ਖੁਸ਼ੀਆਂ ਵਾਲਾ ਦਿਨ ਚਾਰ ਤਰੀਕ ਨੂੰ ਵੀ ਹੋਊਗਾ।
ਵੱਡੀ ਪੱਧਰ ਤੇ ਲੋਕ ਜਿਹੜਾ ਆਪਣਾ ਮਤਦਾਨ ਕਰਨ ਦੇ ਲਈ ਪਹੁੰਚ ਚੁੱਕੇ ਨੇ, ਲੱਗਦਾ ਕਿ ਆਮ ਆਦਮੀ ਪਾਰਟੀ ਰਿਕਾਰਡ ਤੋੜ ਜਿੱਤ ਹਾਸਲ ਕਰੇਗੀ?
ਬਿਲਕੁਲ ਕਰੂਗੀ। ਵੇਖੋ, ਇਹ ਤੇ ਰੱਬ ਵੱਲੋਂ ਜੋੜ ਜੁੜਦੇ ਆ। ਚਾਰ ਨੂੰ ਰਿਜ਼ਲਟ ਹੋਣਾ ਤੇ ਦਸ ਦਾ ਜਿਹੜਾ ਚੋਣ ਨਿਸ਼ਾਨ ਵਾਲਾ ਬਟਨ ਹੈ ਉਹ ਵੀ ਚਾਰ ਨੰਬਰ ਆ। ਚਾਰ ਨੂੰ ਰਿਜ਼ਲਟ, ਚਾਰ ਨੰਬਰ ਬਟਨ ਉਹ ਇੱਕ ਨੰਬਰ ਤੇ ਆਊਗਾ ਤੇ ਲੋਕ ਵੱਡੀ ਗਿਣਤੀ 'ਚ ਵੋਟ ਵੀ ਇਸਤੇਮਾਲ ਕਰਨਗੇ। ਤੇ ਮੈਂ ਬੇਨਤੀ ਵੀ ਕਰਦਾ ਆਪਦੇ ਸਾਰੇ ਭੈਣ ਭਰਾਵਾਂ ਨੂੰ, ਵੋਟਰਾਂ ਨੂੰ, ਸਪੋਰਟਰਾਂ ਨੂੰ ਵੀ ਆਪਦੀ ਵੋਟ ਇੱਕੋ ਇੱਕ ਤੁਹਾਡਾ ਮੌਲਿਕ ਅਧਿਕਾਰ ਆ ਵੋਟ ਪਾਉਣਾ। ਬੇਬੇ ਜਿੱਥੇ ਮਰਜ਼ੀ ਪਾਵੇ, ਬਾਪੂ ਜਿੱਥੇ ਮਰਜ਼ੀ ਪਾਵੇ, ਮੁੰਡਾ ਕੁੜੀ ਜਿੱਥੇ ਮਰਜ਼ੀ ਪਾਵੇ, ਜਿਹੜਾ ਉਮੀਦਵਾਰ ਜਿਹਨੂੰ ਚੰਗਾ ਲੱਗਦਾ ਉਹਨੂੰ ਵੋਟ ਕਰੇ। ਤੇ ਬਾਕੀ ਮੈਂ ਇਹ ਭੈਣਾਂ ਭਰਾਵਾਂ ਨੂੰ ਇਹ ਵੀ ਦੱਸਣਾ ਚਾਹੁੰਦਾ, ਕਈਆਂ ਨੂੰ ਇਹ ਹੁੰਦਾ ਵੀ ਅਸੀਂ ਕੀ ਲੈਣਾ ਵੋਟ ਪਾ ਕੇ, ਸਾਨੂੰ ਕੋਈ ਕੰਮ ਨਹੀਂ। ਭਾਵੇਂ ਕੰਮ ਹੋਵੇ ਭਾਵੇਂ ਨਾ ਹੋਵੇ, ਆਪਦੀ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਵੇਖੋ, ਆਪਾਂ ਇਹ ਸੋਚ ਲੈਂਦੇ ਵੀ ਸ਼ਾਇਦ ਕਿਸੇ ਨੂੰ ਪਤਾ ਨਹੀਂ ਲੱਗਦਾ ਵੋਟ ਪਾਈ ਨਹੀਂ ਪਾਈ। ਅੰਦਰ ਜਿਹੜੇ ਪੋਲਿੰਗ ਏਜੰਟ ਬੈਠੇ ਹੁੰਦੇ ਵੱਖ-ਵੱਖ ਪਾਰਟੀਆਂ ਦੇ, ਜਦੋਂ ਵੋਟ ਭੁਗਤਦੀ ਉਹਨੂੰ ਟਿੱਕ ਜ਼ਰੂਰ ਕਰਦੇ ਆ ਤੇ ਜਦੋਂ ਟਿੱਕ ਕਰਦੇ ਉਹ ਵੋਟਾਂ ਦਾ ਪਤਾ ਲੱਗ ਜਾਂਦਾ ਕੌਣ ਪੋਲ ਕਰਨ ਆਇਆ, ਕੌਣ ਨਹੀਂ ਆਇਆ।
ਤੇ ਜਦੋਂ ਜਿਹੜਾ ਵੋਟ ਪੋਲ ਨਹੀਂ ਕਰਦਾ ਤੇ ਆਪਾਂ ਵੇਖਦੇ ਆ ਜਿਹੜਾ ਲੀਡਰ ਇਲੈਕਸ਼ਨ ਲੜਨ ਹੁੰਦਾ ਜਾਂ ਮਹੱਲੇ ਦਾ, ਪਿੰਡ ਦਾ ਆਗੂ ਹੁੰਦਾ, ਉਹ ਤਾਂ ਹੀ ਹੱਥ ਜੋੜ ਕੇ ਅਪੀਲ ਕਰਦਾ ਵੀ ਵੋਟ ਕਰਿਓ, ਤੁਹਾਡੀ ਵੋਟ ਦੀ ਇੱਜ਼ਤ ਆ, ਤੁਹਾਡੀ ਤਾਂ ਹੀ ਇੱਜ਼ਤ ਆ, ਤੁਹਾਡੀ ਵੋਟ ਆ। ਆਪਦੀ ਵੋਟ ਪਾਉਣ ਜ਼ਰੂਰ ਜਾਇਓ। ਤੁਹਾਡਾ ਜਿਹੜਾ ਹੱਕ ਆ, ਅਧਿਕਾਰ ਆ, ਤੁਹਾਡੀ ਇੱਜ਼ਤ ਆ, ਉਹ ਤਾਂ ਹੀ ਰੁਤਬਾ ਤੁਹਾਨੂੰ ਵੱਡਾ ਮਿਲ ਸਕਦਾ ਜੇ ਤੁਸੀਂ ਵੋਟ ਪਾਉਂਦੇ ਹੋ।
ਲੋਕ ਪਾਰਲੀਮੈਂਟ ਦੇ ਵਿੱਚ ਤੁਹਾਨੂੰ ਭੇਜ ਦਿੰਦੇ, ਕਿਹੜੇ ਕੰਮ ਜਿਹੜੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਦੇਖੋ, ਕੰਮ ਤੇ ਸਾਡੀ ਜਿਹੜੀ ਲੋਕ ਸਭਾ ਬਾਰਡਰ ਬੈਲਟ ਆ ਤੇ ਦਰਿਆਈ ਏਰੀਆ ਬੜਾ ਵੱਡਾ ਆ, ਸਾਡਾ ਬੜਾ ਨੁਕਸਾਨ ਹੁੰਦਾ ਜਦੋਂ ਹੜ੍ਹ ਆਉਂਦੇ ਆ। ਪਹਿਲੀ ਤੇ ਗੱਲ ਜਿਹੜੇ ਸਾਡੇ ਦਰਿਆਵਾਂ ਦੇ ਬੰਨ੍ਹ ਆ, ਉਹਨਾਂ ਦੇ ਪੱਥਰ ਦੀ ਦੀਵਾਰ ਬਣਾ ਕੇ ਮਜ਼ਬੂਤ ਕਰਾਂਗੇ। ਫਿਰ ਇੱਥੇ ਇੰਡਸਟਰੀ ਦੀ ਬੜੀ ਵੱਡੀ ਲੋੜ ਆ, ਇੰਡਸਟਰੀ ਲੈ ਕੇ ਆਵਾਂਗੇ, ਕੇਂਦਰ ਤੋਂ ਪੈਕੇਜ ਲੈ ਕੇ ਆਵਾਂਗੇ, ਜਾਂ ਜਿਹੜੇ ਬਾਹਰ ਇਨਵੈਸਟਰ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਥੇ ਇਨਵੈਸਟਮੈਂਟ ਕਰੋ, ਇੰਡਸਟਰੀ ਲਾਓ, ਤਾਂ ਜੋ ਸਾਡੇ ਭੈਣਾਂ ਭਰਾਵਾਂ ਨੂੰ ਇੱਥੇ ਰੁਜ਼ਗਾਰ ਮਿਲੇ। ਸਾਡੇ ਇੱਥੇ ਸ਼ੂਗਰ ਮਿਲ ਆ, ਗੰਨਾ ਮਿਲ, ਸੇਰੋਂ ਗੰਨਾ ਮਿਲ, ਇਹ ਘੱਟ ਤੋਂ ਘੱਟ ਤਿੰਨਾਂ ਚੌਂ ਜ਼ਿਲ੍ਹਿਆਂ ਦਾ ਜਿਹੜਾ ਗੰਨਾ ਵਾ ਇੱਥੇ ਐਡਜਸਟ ਹੋ ਸਕਦਾ। ਇਹ ਇੱਕ ਏਕੜ ਦਾ ਢਾਈ ਤੋਂ ਤਿੰਨ ਲੱਖ ਰੁਪਈਏ ਦਾ ਜਿਹੜਾ ਆਪਾਂ ਗੰਨਾ ਬੀਜਦੇ ਆ ਨਾ, ਢਾਈ ਤੋਂ ਤਿੰਨ ਲੱਖ ਰੁਪਈਆ ਇੱਕ ਏਕੜ ਦੀ ਇੱਕ ਸਾਲ ਦੀ ਇਨਕਮ ਆ। ਤੇ ਮੈਂ ਇਹ ਵਾਅਦਾ ਕਰਦਾ ਆਪਦੇ ਖਡੂਰ ਸਾਹਿਬ ਦੀ ਸੰਗਤ ਨਾਲ ਵੀ ਜਿਹੜੀ ਸਿਰੋਂ ਮਿਲ ਇਹ ਵੀ ਚਲਾਵਾਂਗੇ ਤਾਂ ਜੋ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਰੁਜ਼ਗਾਰ ਮਿਲੇ ਤੇ ਲੋਕਾਂ ਦਾ ਪੁੱਤ ਆ, ਲੋਕਾਂ ਦਾ ਭਰਾ ਆ, ਬਾਕੀ ਵੀ ਜਿੰਨੇ ਮੁੱਦੇ ਉਹ ਸਾਰੇ ਹੱਲ ਕਰਾਵਾਂਗੇ।
ਬਿਲਕੁਲ ਜੀ, ਇਹ ਸਨ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਸਾਡੀ ਸਰਕਾਰ ਪਾਰਲੀਮੈਂਟ ਜਾਂਦੀ ਹੈ ਤਾਂ ਲੋਕਾਂ ਦੇ ਪਹਿਲ ਦੇ ਆਧਾਰ ਤੇ ਜਿਹੜੇ ਕੰਮ ਨੇ ਉਹ ਕੀਤੇ ਜਾਣਗੇ। ਕੈਮਰਾਮੈਨ ਵਿਸ਼ਾਲ ਕਟਾਰੀਆ ਦੇ ਨਾਲ ਦਰਸ਼ਨ ਸਿੰਘ ਸੰਧੂ, The Summer News, Tarn Taran.